ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਖਬਰ ਜੁੜੀ ਹੈ ਕੈਨੇਡਾ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਬਹੁਤ ਸਾਰੇ ਪੰਜਾਬੀ ਅਤੇ ਭਾਰਤੀ ਪੜ੍ਹਾਈ ਕਰਨ ਵਾਸਤੇ ਜਾਂ ਨੌਕਰੀ ਕਰਨ ਵਾਸਤੇ ਗਏ ਨੇ। ਕੁਝ ਪੰਜਾਬੀ ਬਹੁਤ ਹੀ ਚੰਗੇ ਤਰੀਕੇ ਨਾਲ ਸੈੱਟ ਨੇ ਅਤੇ ਕੁਝ ਵਿਦਿਆਰਥੀ ਦੇ ਤੌਰ ਤੇ ਹਾਲੇ ਪੜ੍ਹਾਈ ਕਰ ਰਹੇ ਨੇ। ਇਸ ਤੋਂ ਇਲਾਵਾ ਕੁਝ ਨੇ ਪੀਆਰ ਦੀ ਫਾਈਲ ਲਗਾਉਣੀ ਸੀ, ਪਰ ਨਿੱਤ ਨਵੇਂ ਰੂਲ ਚੇਂਜ ਹੋਣ ਦੇ ਨਾਲ ਬਹੁਤ ਹੀ ਸਮੱਸਿਆ ਆ ਰਹੀ ਹੈ। ਪੀਆਰ ਦੀ ਫਾਈਲ ਕਾਫੀ ਲੰਬੀ ਕਤਾਰ ਲੱਗ ਚੁੱਕੀ ਹੈ ਅਤੇ ਪੀਆਰ ਦੀ ਫਾਈਲ ਕਲੀਅਰ ਨਹੀਂ ਹੋ ਰਹੀ ਅਤੇ ਜਿਸ ਕਰਕੇ ਜੋ ਵਿਦਿਆਰਥੀ ਜਿਨ੍ਹਾਂ ਦਾ ਹੁਣ ਵਰਕ ਪਰਮਿਟ ਕੰਪਲੀਟ ਹੋਣ ਵਾਲਾ ਹੈ, ਉਹਨਾਂ ਲਈ ਮੁਸ਼ਕਲ ਦਾ ਸਮਾਂ ਹੈ। ਤਾਂ ਤੁਸੀਂ ਕਿਵੇਂ ਕੈਨੇਡਾ ਦੇ ਵਿੱਚ ਬੈਠੇ ਨੌਕਰੀ ਲੱਭ ਸਕਦੇ ਹੋ? ਇੱਕ ਕੋਸ਼ਿਸ਼ ਜ਼ਰੂਰ ਕਰਕੇ ਦੇਖਿਓ। ਵੈਸੇ ਤਾਂ ਜੋ ਉੱਥੇ ਪੰਜਾਬੀ ਸੈੱਟ ਨੇ, ਉਹਨਾਂ ਨੂੰ ਇਹਨਾਂ ਕੈਂਡੀਡੇਟਸ ਜਿਨ੍ਹਾਂ ਦਾ ਵਰਕ ਪਰਮਿਟ ਪੂਰਾ ਹੋਣ ਵਾਲਾ ਹੈ ਅਤੇ ਪੀਆਰ ਦੀ ਫਾਈਲ ਲੱਗਣ ਦੇ ਵਿੱਚ ਦੇਰੀ ਹੈ, ਉਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਬਟ ਤੁਹਾਨੂੰ ਫਿਰ ਵੀ ਇੱਕ ਤਰੀਕਾ ਦੱਸਾਂਗਾ ਜਿਸ ਦੇ ਵਿੱਚ ਤੁਸੀਂ ਆਸਾਨੀ ਨਾਲ ਉੱਥੇ ਨੌਕਰੀ ਲੱਭ ਸਕੋਗੇ। ਤਾਂ ਦੋਸਤੋ, ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਕੋਸ਼ਿਸ਼ ਕਰਨੀ ਹੈ, ਤੁਹਾਡੀ ਪ੍ਰੋਬਲਮ ਦਾ ਹੱਲ ਜ਼ਰੂਰ ਨਿਕਲੇਗਾ। ਤਾਂ ਦੋਸਤੋ, ਚੱਲਦੇ ਹਾਂ ਜਾਣਕਾਰੀ ਵੱਲ। ਜਾਣਕਾਰੀ ਵੱਲ ਜਾਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਵੀ ਪੰਜਾਬੀ ਕੈਨੇਡਾ ਦੇ ਵਿੱਚ ਵਸਦੇ ਹਨ ਜਾਂ ਫਿਰ ਕੈਨੇਡਾ ਦੇ ਵਿੱਚ ਵਰਕ ਕਰਨਾ ਚਾਹੁੰਦੇ ਹਨ, ਤਾਂ ਉਹ ਕਿਵੇਂ ਨੌਕਰੀ ਪ੍ਰਾਪਤ ਕਰ ਸਕਦੇ ਹਨ ਕੈਨੇਡਾ ਦੇ ਕਿਸੇ ਵੀ ਪ੍ਰੋਵਿੰਸ ਦੇ ਵਿੱਚ। ਤਾਂ ਦੋਸਤੋ, ਚੱਲਦੇ ਹਾਂ ਜਾਣਕਾਰੀ ਵੱਲ। ਤੁਹਾਨੂੰ ਦੱਸ ਦਈਏ, ਕੈਨੇਡਾ ਦੇ ਵਿੱਚ ਓਪਨ ਵਰਕ ਪਰਮਿਟ ਇੱਕੀ ਜਨਵਰੀ ਤੋਂ ਮਿਲਣਾ ਸ਼ੁਰੂ ਹੋ ਗਿਆ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ, ਕੈਨੇਡਾ ਦੇ ਵਿੱਚ ਕਿਸੇ ਵੀ ਪ੍ਰੋਵਿੰਸ ਦੇ ਵਿੱਚ ਨੌਕਰੀ ਕਿਵੇਂ ਲੱਭਣੀ ਹੈ। ਤਾਂ ਦੋਸਤੋ, ਇੱਕੀ ਜਨਵਰੀ ਦੋ ਹਜ਼ਾਰ ਪੱਚੀ ਤੋਂ ਕੈਨੇਡਾ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਵਿਦੇਸ਼ੀ ਕਾਮਿਆਂ ਦੇ ਜੀਵਨ ਸਾਥੀ ਲਈ ਸਖਤ ਯੋਗਤਾ ਮਾਪਦੰਡ ਪੇਸ਼ ਕਰਦੇ ਹੋਏ ਆਪਣੇ ਫੈਮਿਲੀ ਓਪਨ ਵਰਕ ਪ੍ਰੋਗਰਾਮ ਨੂੰ ਬਦਲ ਗਿਆ ਹੈ। ਤਬਦੀਲੀਆਂ ਦਾ ਉਦੇਸ਼ ਦੇਸ਼ ਦੀ ਆਰਥਿਕ ਤਰਜੀਹਾਂ ਨਾਲ ਅਸਥਾਈ ਨਿਵਾਸੀ ਪ੍ਰੋਗਰਾਮਾਂ ਨੂੰ ਬਿਹਤਰ ਢੰਗ ਨਾਲ ਜੋੜਨਾ ਅਤੇ ਮੁੱਖ ਖੇਤਰਾਂ ਵਿੱਚ ਮਜ਼ਦੂਰਾਂ ਦੀ ਘਾਟ ਨੂੰ ਹੱਲ ਕਰਨਾ ਹੈ। ਤੁਸੀਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ? ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਜੀਵਨ ਸਾਥੀ ਲਈ ਸੋਧੀ ਹੋਈ ਯੋਗਤਾ ਦੇ ਵਿੱਚ ਸਿਰਫ ਚੋਣਵੇਂ ਪ੍ਰੋਗਰਾਮਾਂ ਨੂੰ ਦਾਖਲ ਕਰਦੇ ਹੋਏ, ਜਿਵੇਂ ਕਿ ਵਿਦਿਆਰਥੀ ਦਾ ਜੀਵਨ ਸਾਥੀ ਸੋਲਾਂ ਮਹੀਨੇ ਜਾਂ ਇਸ ਤੋਂ ਵੱਧ ਸਮੇਂ ਤੱਕ ਚੱਲਣ ਵਾਲੇ ਮਾਸਟਰ ਪ੍ਰੋਗਰਾਮ, ਡਾਕਟਰੇਟ ਪ੍ਰੋਗਰਾਮ ਅਤੇ ਕੁਝ ਸਕਿਲਡ ਪ੍ਰੋਗਰਾਮ ਵਿੱਚ ਹੀ ਪਰਿਵਾਰਕ ਓਪਨ ਵਰਕ ਪਰਮਿਟ ਲਈ ਯੋਗ ਹੋਣਗੇ। ਵਿਦੇਸ਼ੀ ਕਾਮਿਆਂ ਦੇ ਜੀਵਨ ਸਾਥੀਆਂ ਲਈ ਸਖਤ ਮਾਪਦੰਡ ਕਰ ਦਿੱਤੇ ਨੇ, ਜਿਸ ਕਰਕੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਕਿੱਤਿਆਂ ਦੇ ਵਿੱਚ ਸਿਹਤ ਸੰਭਾਲ, ਸਿੱਖਿਆ ਅਤੇ ਉਸਾਰੀ ਸਮੇਤ ਮਜ਼ਦੂਰਾਂ ਦੀ ਘਾਟ ਦਾ ਸਾਹਮਣਾ ਕਰ ਰਹੇ ਸੈਕਟਰਾਂ ਦੇ ਅੰਦਰ ਖਾਸ ਭੂਮਿਕਾਵਾਂ ਵਿੱਚ ਨਿਯੁਕਤ ਵਿਦੇਸ਼ੀ ਕਾਮਿਆਂ ਦੇ ਜੀਵਨ ਸਾਥੀ ਤੱਕ ਸੀਮਿਤ ਹੈ। ਇਸ ਤੋਂ ਇਲਾਵਾ ਵਿਦੇਸ਼ੀ ਕਾਮਿਆਂ ਲਈ ਵਰਕ ਪਰਮਿਟ ਦੀ ਮਿਆਦ, ਮੁੱਖ ਵਿਦੇਸ਼ੀ ਕਾਮੇ ਕੋਲ ਆਪਣੇ ਵਰਕ ਪਰਮਿਟ ਤੇ ਘੱਟੋ ਘੱਟ ਸੋਲਾਂ ਮਹੀਨੇ ਬਾਕੀ ਹੋਣੇ ਚਾਹੀਦੇ ਹਨ ਜਦੋਂ ਉਸ ਦਾ ਜੀਵਨ ਸਾਥੀ ਓਪਨ ਵਰਕ ਪਰਮਿਟ ਦੀ ਅਰਜ਼ੀ ਦੇ ਰਿਹਾ ਹੋਵੇ। ਤਾਂ ਦੋਸਤੋ, ਆਸ਼ਰਿਤ ਬੱਚਿਆਂ ਦੀ ਬੇਦਖਲੀ ਵੀ ਹੋ ਗਈ ਹੈ। ਵਿਦੇਸ਼ੀ ਕਾਮਿਆਂ ਤੇ ਨਿਰਭਰ ਬੱਚੇ ਹੁਣ ਅਪਡੇਟ ਕੀਤੇ ਮਾਪਦੰਡਾਂ ਦੇ ਤਹਿਤ ਪਰਿਵਾਰਕ ਓਪਨ ਵਰਕ ਪਰਮਿਟ ਲਈ ਯੋਗ ਨਹੀਂ ਹੋਣਗੇ। ਤਾਂ ਦੋਸਤੋ, ਸਿਰਫ ਸਪਾਊਸ ਨੂੰ ਹੀ ਵੀਜ਼ਾ ਮਿਲੇਗਾ ਓਪਨ ਵਰਕ ਪਰਮਿਟ ਦਾ। ਮੌਜੂਦਾ ਵਰਕ ਪਰਮਿਟਾਂ ਤੇ ਪ੍ਰਭਾਵ ਦੱਸ ਦਈਏ, ਪਿਛਲੇ ਨਿਯਮਾਂ ਅਧੀਨ ਜਾਰੀ ਕੀਤੇ ਗਏ ਓਪਨ ਵਰਕ ਪਰਮਿਟ ਦੀ ਮਿਆਦ ਪੁੱਗਣ ਦੀ ਮਿਤੀ ਤੱਕ ਵੈਧ ਰਹਿਣਗੇ। ਇਹ ਚੰਗੀ ਖਬਰ ਹੈ। ਜੋ ਨਵਿਆਉਣ ਲਈ ਅਰਜ਼ੀਆਂ ਨੂੰ ਨਵੇਂ ਮਾਪਦੰਡਾਂ ਨੂੰ ਪੂਰਾ ਕਰਨ ਦੀ ਲੋੜ ਹੋਵੇਗੀ। ਤਾਂ ਜਦੋਂ ਵੀ ਤੁਸੀਂ ਨਵਾਂ ਵਰਕ ਪਰਮਿਟ ਅਪਲਾਈ ਕਰਨਾ ਹੈ ਤਾਂ ਉਹ ਨਵੇਂ ਰੂਲਸ ਦੇ ਅਨੁਸਾਰ ਹੀ ਅਪਲਾਈ ਹੋਵੇਗਾ। ਇਸ ਤੋਂ ਇਲਾਵਾ ਵਿਸਤ੍ਰਿਤ ਪ੍ਰੋਗਰਾਮਾਂ ਲਈ ਪਰਮਿਟ ਨਿਵਿਆਉਣ ਲਈ ਪਰਿਵਾਰਕ ਮੈਂਬਰ ਆਪਣੇ ਓਪਨ ਵਰਕ ਪਰਮਿਟ ਨੂੰ ਰੀਨਿਊ ਕਰਨ ਲਈ ਅਰਜ਼ੀ ਦੇ ਦੇ ਸਕਦਾ ਹੈ, ਜੇਕਰ ਮੁੱਖ ਬਿਨੈਕਾਰ ਆਪਣੇ ਅਧਿਐਨ ਜਾਂ ਵਰਕ ਪਰਮਿਟ ਨੂੰ ਵਧਾਉਂਦਾ ਹੈ, ਬਸ਼ਰਤੇ ਕਿ ਜੋ ਰੀਨਿਊਅਲ ਅਪਡੇਟ ਕੀਤੇ ਮਾਪਦੰਡ ਨੇ ਉਹਨਾਂ ਨੂੰ ਪੂਰਾ ਕਰਦਾ ਹੋਵੇ। ਸੈਕਟਰ ਵਿਸ਼ੇਸ਼ ਕਿੱਤਿਆਂ ਦੀ ਸੂਚੀ ਉਹ ਤੁਹਾਨੂੰ ਵੈਬਸਾਈਟ ਤੇ ਵੀ ਲੈ ਕੇ ਚੱਲਾਂਗਾ, ਜਿੱਥੇ ਸਾਰੇ ਹੀ ਸੈਕਟਰ ਜਿਨ੍ਹਾਂ ਨੂੰ ਓਪਨ ਵਰਕ ਪਰਮਿਟ ਅਲਾਊਡ ਕੀਤਾ ਹੈ, ਉੱਥੇ ਤੁਸੀਂ ਦੇਖ ਸਕੋਗੇ। ਵਿਸ਼ੇਸ਼ ਸਮੂਹਾਂ ਲਈ ਛੋਟਾਂ ਮੁਫਤ ਵਪਾਰ ਸਮਝੌਤਿਆਂ ਦੇ ਅਧੀਨ ਕਾਮਿਆਂ ਦੇ ਜੀਵਨ ਸਾਥੀਆਂ ਅਤੇ ਸਥਾਈ ਨਿਵਾਸ ਵਿੱਚ ਤਬਦੀਲ ਹੋਣ ਵਾਲੇ ਕਾਮਿਆਂ ਨੂੰ ਨਹੀਂ ਦਿੱਤੀਆਂ ਜਾਣਗੀਆਂ, ਨਵੀਆਂ ਪਾਬੰਦੀਆਂ ਤੋਂ ਪ੍ਰਭਾਵਿਤ ਹੋਣਗੇ। ਤਾਂ ਦੋਸਤੋ, ਅਯੋਗ ਪਰਿਵਾਰਕ ਮੈਂਬਰਾਂ ਲਈ ਲਚਕਤਾ ਹੈ, ਫਲੈਕਸੀਬਿਲਟੀ ਹੈ। ਪਰਿਵਾਰਕ ਮੈਂਬਰ ਜੋ ਹੁਣ ਪਰਿਵਾਰਕ ਓਪਨ ਵਰਕ ਪਰਮਿਟ ਲਈ ਯੋਗ ਨਹੀਂ ਹਨ, ਕੈਨੇਡਾ ਦੇ ਹੋਰ ਕਿਸੇ ਪ੍ਰੋਗਰਾਮ ਜਿਸ ਵਿੱਚ ਵਰਕ ਪਰਮਿਟ ਅਵੇਲੇਬਲ ਹੈ, ਉਹਨਾਂ ਦੀ ਪੜਚੋਲ ਕਰ ਸਕਦੇ ਹਨ। ਪ੍ਰੋਗਰਾਮ ਦੇ ਟੀਚੇ ਵਿੱਚ ਤਬਦੀਲੀਆਂ ਕੈਨੇਡਾ ਦੇ ਅਸਥਾਈ ਨਿਵਾਸੀ ਪ੍ਰੋਗਰਾਮਾਂ ਦੀ ਇਕਸਾਰਤਾ ਨੂੰ ਬਿਹਤਰ ਬਣਾਉਣ ਲਈ ਹਨ, ਇਹ ਯਕੀਨੀ ਬਣਾਉਣ ਕਿ ਉਹ ਆਰਥਿਕ ਟੀਚਿਆਂ ਅਤੇ ਲੇਬਰ ਬਾਜ਼ਾਰ ਦੀਆਂ ਤਰਜੀਹਾਂ ਨਾਲ ਵਧੇਰੇ ਪ੍ਰਭਾਵਸ਼ਾਲੀ ਢੰਗ ਨਾਲ ਇਕਸਾਰ ਹੋਣ। ਤਾਂ ਦੋਸਤੋ, ਹੁਣ ਮੈਂ ਤੁਹਾਨੂੰ ਵੈਬਸਾਈਟ ਤੇ ਲੈ ਕੇ ਚੱਲਾਂਗਾ ਜਿੱਥੇ ਤੁਸੀਂ ਨੌਕਰੀ ਲਈ ਅਪਲਾਈ ਕਰਨਾ ਹੈ। ਜਿਨ੍ਹਾਂ ਵੀ ਸਟੂਡੈਂਟਸ ਜਿਨ੍ਹਾਂ ਦਾ ਵਰਕ ਪਰਮਿਟ ਖਤਮ ਹੋ ਗਿਆ ਹੈ ਜਾਂ ਖਤਮ ਹੋਣ ਵਾਲਾ ਹੈ, ਉਹ ਇੱਕ ਵਾਰ ਇਸ ਵੈਬਸਾਈਟ ਤੇ ਜ਼ਰੂਰ ਜਾਣ, ਕਿਉਂਕਿ ਇੱਥੇ ਤੁਹਾਡੀ ਮੁਸ਼ਕਲ ਦਾ ਹੱਲ ਜ਼ਰੂਰ ਲੱਭ ਜਾਵੇਗਾ। ਕੈਨੇਡਾ ਡੋਟ ਸੀ ਏ ਤੇ ਤੁਸੀਂ ਇੰਗਲਿਸ਼ ਜਾਂ ਫਰੈਂਚ ਦੇ ਵਿੱਚ ਆ ਸਕਦੇ ਹੋ। ਤੁਸੀਂ ਇੱਥੇ ਫਾਈਂਡ ਏ ਜੌਬ ਤੇ ਕਲਿੱਕ ਕਰਨਾ। ਇਸ ਤੋਂ ਬਾਅਦ ਇੱਥੇ ਜੌਬ ਬੈਂਕ ਤੇ ਤੁਸੀਂ ਜਾਣਾ ਹੈ। ਬਿਲਕੁਲ ਇਹ ਦੇਖ ਸਕਦੇ ਹੋ, ਗੌਰਮੈਂਟ ਦੀਆਂ ਜੌਬਸ ਵੀ ਨੇ ਇੱਥੇ, ਸਟੂਡੈਂਟ ਇੰਪਲਾਇਮੈਂਟ ਵੀ ਹੈ, ਹੋਰ ਵੀ ਵਰਕ ਪਰਮਿਟ ਦੇ ਨਾਲ ਰਿਲੇਟਡ ਬਹੁਤ ਸਾਰੀ ਜਾਣਕਾਰੀ। ਆਪਾਂ ਸਿਰਫ ਜੌਬ ਦੀ ਗੱਲ ਕਰ ਰਹੇ ਹਾਂ, ਤਾਂ ਜੌਬ ਬੈਂਕ ਤੇ ਜਾਣਾ। ਇਸ ਤੋਂ ਬਾਅਦ ਤੁਸੀਂ ਜੌਬ ਬੈਂਕ ਦੇ ਵਿੱਚ ਤੁਹਾਕੋ ਕੋਈ ਕੀਵਰਡ ਪੁੱਛੇਗਾ ਤਾਂ ਉਹ ਤੁਸੀਂ ਕੀਵਰਡ ਭਰਨਾ ਹੈ। ਤਾਂ ਤੁਹਾਨੂੰ ਉਸ ਦੇ ਨਾਲ ਰਿਲੇਟਡ ਤੁਹਾਡੇ ਪ੍ਰੋਵਿੰਸ ਦੇ ਵਿੱਚ, ਜਿਵੇਂ ਮੈਂ ਆਪਰੇਟਰ ਦੀ ਜੌਬ ਜਾਂ ਫਿਰ ਸਿੰਪਲ ਸ਼ੈਫ ਦੀ ਜੌਬ ਦੀ ਗੱਲ ਕਰਾਂ, ਸ਼ੈਫ ਤਾਂ ਸਿਟੀ ਕੌਣ ਸੀ, ਆਲ ਆਫ ਕੈਨੇਡਾ ਲਿਖ ਦਿੰਦੇ ਹਾਂ, ਕਿਉਂਕਿ ਤੁਸੀਂ ਕਿਸੇ ਵੀ ਪ੍ਰੋਵਿੰਸ 'ਚ ਰਹਿੰਦੇ ਹੋ ਸਕਦੇ ਹੋ। ਤਾਂ ਇੱਥੇ ਸਰਚ ਮਾਰਾਂਗੇ ਤਾਂ ਬਹੁਤ ਸਾਰੀਆਂ ਨੌਕਰੀਆਂ ਜੋ ਤੁਹਾਨੂੰ ਐਲੀਜੀਬਲ ਬਣਾਉਂਦੀਆਂ ਹਨ ਉੱਥੇ ਦੁਬਾਰਾ ਕੰਮ ਕਰਨ ਲਈ, ਤੇ ਤੁਹਾਡਾ ਸਮਾਂ ਇੱਥੇ ਲੰਘ ਸਕਦਾ ਹੈ, ਕਿਉਂਕਿ ਬਹੁਤ ਸਾਰੀਆਂ ਨੌਕਰੀਆਂ ਅਵੇਲੇਬਲ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਅਲਬਰਟਾ ਦੇ ਵਿੱਚ ਤਿੰਨ ਸੌ ਸੰਤਾਲੀ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਛੇ ਸੌ ਇਕਹੱਤਰ ਅਤੇ ਇਸ ਤੋਂ ਇਲਾਵਾ ਨੋਵਾ ਸਕੋਚੀਆ ਦੇ ਵਿੱਚ ਵੀ ਚੌਂਤੀ, ਬਹੁਤ ਸਾਰੀਆਂ ਨੌਕਰੀਆਂ ਨੇ। ਜਿਵੇਂ ਇਹ ਨੌਕਰੀ ਆ ਗਈ ਤਾਂ ਤੁਸੀਂ ਇੱਥੇ ਕਲਿੱਕ ਕਰਕੇ ਦੇਖ ਸਕਦੇ ਹੋ, ਪੈਂਤੀ ਡਾਲਰ ਪਰ ਆਰ ਮਿਲਣਗੇ।
ਰਿਚਮੌਂਡ ਹਿੱਲ ਓਨਟਾਰੀਓ ਦੇ ਵਿੱਚ ਜੌਬ ਹੈ, ਇਸ ਨੂੰ ਕਲਿੱਕ ਕਰਾਂਗੇ। ਪੰਦਰਾਂ ਜਨਵਰੀ ਨੂੰ ਇਹ ਪੋਸਟ ਕੀਤੀ ਗਈ ਹੈ, ਤਾਂ ਤੁਸੀਂ ਡਾਇਰੈਕਟਲੀ ਅਪਲਾਈ ਕਰ ਸਕਦੇ ਹੋ। ਉੱਪਰ ਲਿਖਿਆ ਵੀ ਹੈ। ਇੱਥੇ ਤੁਸੀਂ ਐਗਜ਼ਾਮਪਲ ਦੇ ਰਿਹਾ, ਤੁਸੀਂ ਆਪਣੇ ਪ੍ਰੋਫੈਸ਼ਨ ਨਾਲ ਰਿਲੇਟਡ ਨੌਕਰੀ ਇੱਥੇ ਜ਼ਰੂਰ ਲੱਭਿਓ ਦੋਸਤੋ, ਕਿਉਂਕਿ ਤੁਹਾਨੂੰ ਡਾਇਰੈਕਟਲੀ ਅਪਲਾਈ ਕਰਨ ਦਾ ਮੌਕਾ ਤੇ ਕੰਡੀਸ਼ਨਾਂ ਵੀ ਕੁਝ ਦੱਸਾਂਗਾ। ਇੱਥੇ day, evening, night, weekend shift, overtime, on call, early morning, ਕਿਸੇ ਵੀ ਤਰ੍ਹਾਂ ਦੀ ਜੌਬ, ਪਰਮਾਨੈਂਟ EMPLOYE ਹੈ, ਫੁੱਲ ਟਾਈਮ, ਤਿੰਨ ਵੈਕੈਂਸੀਜ਼ ਨੇ। ਇੰਗਲਿਸ਼ ਆਉਣੀ ਜ਼ਰੂਰੀ ਹੈ, ਪਲੱਸ ਟੂ ਪਾਸ ਹੋਣਾ ਜ਼ਰੂਰੀ ਹੈ, ਤਿੰਨ ਸਾਲ ਤੋਂ ਪੰਜ ਸਾਲ ਦਾ ਤਜਰਬਾ ਚਾਹੀਦਾ। ਤਾਂ ਦੋਸਤੋ, ਜਿਨ੍ਹਾਂ ਨੇ ਤਿੰਨ ਸਾਲ ਉੱਥੇ ਕੰਮ ਕਰ ਲਿਆ, ਉਹ ਇਸ ਜੌਬ ਲਈ ਐਲੀਜੀਬਲ ਹਨ। Work must be completed at the physical location, there is no option to work remotely. ਤਾਂ ਲੋਕੇਸ਼ਨ ਤੇ ਜਾ ਕੇ ਹੀ ਕੰਮ ਕਰਨਾ ਪੈਣਾ ਹੈ, ਘਰੋਂ ਬੈਠੇ ਨਹੀਂ ਕਰ ਸਕਦੇ। ਵਰਕ ਸੈਟਿੰਗ ਰੈਸਟੋਰੈਂਟ ਦੇ ਵਿੱਚ ਹੈ। ਇਸ ਤੋਂ ਇਲਾਵਾ ਕਿਹੜੀਆਂ-ਕਿਹੜੀਆਂ ਰਿਸਪੌਂਸਿਬਿਲਟੀ ਤੁਸੀਂ ਜਾਣਦੇ ਹੋ, ਟਾਸਕ ਕੀ ਕੀ ਕਰਨੀ ਹੁੰਦੀ ਹੈ। ਇਸ ਤੋਂ ਇਲਾਵਾ ਜੋ ਐਕਸਪੀਰੀਅੰਸ ਤੇ ਸਪੈਸ਼ਲਾਈਜੇਸ਼ਨ ਹੈ। ਤਾਂ ਦੋਸਤੋ, ਕੌਣ-ਕੌਣ ਅਪਲਾਈ ਕਰ ਸਕਦਾ ਹੈ? ਜੇਕਰ ਤੁਸੀਂ ਕੈਨੇਡੀਅਨ ਸਿਟੀਜ਼ਨ ਹੋ, ਭਾਵੇਂ ਪਰਮਾਨੈਂਟ ਜਾਂ ਟੈਂਪਰੇਰੀ ਰੈਜ਼ੀਡੈਂਟ ਆਫ ਕੈਨੇਡਾ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਤੁਹਾਡੇ ਕੋਲ ਵੈਲਿਡ ਕੈਨੇਡੀਅਨ ਵਰਕ ਪਰਮਿਟ ਹੋਣਾ ਜ਼ਰੂਰੀ ਹੈ। ਤਾਂ ਦੋਸਤੋ, ਇਸ ਤਰ੍ਹਾਂ ਬਹੁਤ ਸਾਰੀਆਂ ਨੌਕਰੀਆਂ ਇਸ ਵੈਬਸਾਈਟ ਤੇ ਨੇ। ਇੱਕ ਵਾਰ ਤੁਸੀਂ ਵੈਬਸਾਈਟ ਨੂੰ ਚੈੱਕ ਜ਼ਰੂਰ ਕਰਿਓ। ਇੱਥੇ ਜਾ ਕੇ ਤੁਸੀਂ ਕੀਵਰਡ ਹੀ ਭਰਨਾ ਹੈ। ਉਸ ਤੋਂ ਬਾਅਦ ਤੁਹਾਡੇ ਜੋ ਵੀ ਪ੍ਰੋਵਿੰਸ ਨੇ ਜਿਸ ਵਿੱਚ ਤੁਸੀਂ ਰਹਿੰਦੇ ਹੋ ਜਾਂ ਫਿਰ ਨੇੜੇ ਤੇੜੇ ਦੇ, ਉੱਥੇ ਸਾਰੀਆਂ ਨੌਕਰੀਆਂ ਤੁਹਾਡੇ ਲਈ ਅਵੇਲੇਬਲ ਨੇ। ਇੱਥੋਂ ਡਾਇਰੈਕਟਲੀ ਅਪਲਾਈ ਕਰਨਾ। ਹੋ ਸਕਦਾ ਤੁਸੀਂ ਉਸ ਕੰਡੀਸ਼ਨ ਨੂੰ ਪੂਰੇ ਕਰਦੇ ਹੋਵੋ ਜਿਸ ਪੋਸਟ ਲਈ ਇੱਥੇ ਐਡਵਰਟਾਈਜ਼ਮੈਂਟ ਕੀਤੀ ਗਈ ਹੈ, ਤੇ ਡਾਇਰੈਕਟਲੀ ਤੁਹਾਨੂੰ ਉਹ ਨੌਕਰੀ ਮਿਲ ਜਾਵੇਗੀ। ਇੰਨੀ ਜਾਣਕਾਰੀ ਦੇ ਨਾਲ ਮੈਂ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਹੋਰ ਜਾਣਕਾਰੀ ਦੇ ਨਾਲ ਜਲਦ ਹੀ ਹਾਜ਼ਰ ਹੋਵਾਂਗੇ। Thank you, thank you for watching my channel. Thanks once again to all my viewers.